ਹੂੰ
ਆਹ ਜਿਹੜਾ ਸਾਊਂਡ ਆ ਨਾ ਜੀ, ਇਹ ਆਮ ਆਉਂਦਾ ਹੁੰਦਾ ਬਰਸਾਤ ਦੇ ਮਗਰੋਂ। ਇੰਨਾ ਕਾ ਮਾਈਨਰ ਜਿਹਾ ਗੰਦਗੀ ਦਾ ਪੀਸ ਆ ਨਾ ਜੀ ਆਹ, ਇਹਦੀ ਪਿੱਚ ਹੀ ਨਹੀਂ ਬਹਿਣ ਦਿੰਦਾ, ਸਾਊਂਡ ਇੱਥੋਂ ਆਉਂਦੀ ਆ ਜੀ ਪੈਦਾ।
ਹੂੰ ਹਾਂ
ਇਹ ਉਹੀ ਕਨੈਕਟਰ ਆ ਜੀ ਜਿਹੜਾ ਰੌਲਾ ਪਾਉਂਦਾ ਸੀ,
ਹਾਂ, ਸ਼ਾਂਤ ਹੋ ਗਿਆ।
ਪਤਾ ਵੀ ਨਹੀਂ ਲੱਗਦਾ ਕੋਲੇ ਖੜਿਆ ਚੱਲਦਾ ਕਿ ਬੰਦ। ਠੀਕ ਹੈ ਜੀ। ਜਾਂ ਜਿਹੜੇ ਸਟਾਰਟਰ ਖੁੱਡਿਆਂ ਦੇ ਵਿੱਚ ਲੱਗੇ ਹੋ, ਜਿੱਥੇ ਵਾਛੜ ਜਾਂ ਸਲਾਬ ਮੋਇਸਚਰ ਵਗੈਰਾ ਜ਼ਿਆਦਾ ਆਉਂਦਾ ਆ, ਛੋਟਾ ਜਿਹਾ ਕੰਮ ਆ ਇਹ।
ਹੂੰ
ਇਹਦੀ ਆਪਾਂ ਫੁੱਲ ਵੀਡੀਓ ਵੀ ਪਾਈ ਸੀ, ਚਲੋ ਆਪਣਾ ਪੇਜ ਹੀ ਕੱਟਿਆ ਗਿਆ, ਉਹ ਤੋਂ ਕੱਟੀ ਗਈ।
ਹੂੰ ਹੂੰ
ਇਹ ਨਾ ਆਪਾਂ ਦੱਸ ਦਿੰਦੇ ਕਰ ਦਈਏ ਨਾਲ ਦੀ ਨਾਲ ਆਪਾਂ।
ਹਾਂ ਹਾਂ, ਨਾਲ ਦੀ ਨਾਲ ਕਰਦੇ ਚੱਲੋ, ਕੋਈ ਨਹੀਂ, ਕਿਉਂਕਿ
ਤੇ ਹਾਂਜੀ, ਇਹਨੂੰ ਨਾ ਜੀ ਆਹ ਕਨੈਕਟਰ ਦੇ ਵਿੱਚੋਂ ਆਵਾਜ਼ ਆਉਂਦੀ ਹੁੰਦੀ ਹੈ। ਆਪਾਂ ਕੀ ਕਰਦੇ, ਬੰਦੇ ਆਪਣੇ ਕਿਸਾਨ ਵੀਰ ਕੀ ਸੋਚਦੇ ਆ ਕਿ ਆਹ ਜਿਹੜੀਆਂ ਉੱਪਰਲੀਆਂ ਪੱਤੀਆਂ ਹਨਾ ਉਹ ਬੋਲਦੀਆਂ, ਉਹ ਨਹੀਂ ਬੋਲਦੀਆਂ ਇਹ। ਇਹਦੇ 'ਚ ਜਿੱਥੇ ਪ੍ਰੋਬਲਮ ਆ ਨਾ ਉੱਥੇ ਆਪਾਂ ਪਹੁੰਚਦੇ ਆ।
ਇਹਦੇ ਵਿੱਚ ਆਹ ਇਹ ਅੱਛਾ ਹੈ ਹੀ ਬੋਪਾ ਰਾਈ ਵਾਲਿਆਂ ਦਾ ਹੀ ਆਪਣਾ।
ਬੋਪਰ ਆਏ ਦਾ ਜੀ, ਐਲ ਟੀ 'ਚ ਵੀ ਆਉਂਦੀ ਹੈ, ਬਹੁਤ ਮੁਸ਼ਕਲ, ਸੇਮ ਹੀ ਇਹੀ,
ਹੂੰ ਇਹ ਇਹਨਾਂ ਨੇ ਇੱਕੋ ਹੀ ਬਣਾਏ ਹੋਏ ਕਾਪੀ ਜੀ, ਉਹੀ ਕੀਤੀ ਹੋਈ ਆ, ਰਲਦਾ ਮਿਲਦਾ ਹੀ ਆ ਨਾ ਅਕਸਰ ਯਾਰ।
ਉਹ ਇੱਕੋ ਜਿਹੀ ਹੈ ਤਕਰੀਬਨ। ਹਾਂਜੀ, ਐਮ ਯੂ ਟੂ ਆ ਦਿਖਾ ਦਿਓ, ਆਹ ਇਹਦੇ 'ਚ। ਹਾਂਜੀ, ਆਹ ਪਿਆ।
ਆ ਆ ਪਿਆ ਇਹਨਾਂ ਦਾ ਹਨਾ ਐਲ ਟੀ ਐਲ ਕੇ ਦਾ, ਪਰ ਇਹਦੀ ਕੀਮਤ ਕੀਮਤ ਜ਼ਿਆਦਾ ਹਨਾ ਯਾਰ।
ਹਾਂਜੀ ਹਾਂਜੀ, ਇਹਦੇ 'ਚ ਵੀ। ਹਾਂਜੀ, ਐਲ ਟੀ ਐਲ ਕੇ ਦਾ ਇਹ ਦੋਨ। ਹਾਂਜੀ, ਇਹਦੀ ਕੀਮਤ ਜ਼ਿਆਦਾ ਇਹਨਾਂ ਨੇ ਕੀਮਤ ਘੱਟ ਕਰਕੇ ਬੋਪਾ ਰਾਏ ਚੱਲ ਗਿਆ।
ਹੂੰ
ਬੋਪਾ ਰਾਏ ਦੇ ਵਿੱਚ ਆਪਣੀ ਬਹੁਤ ਵਾਰੀ ਗੱਲ ਹੋਈ, ਹੁਣ ਵੀ ਇੰਜੀਨੀਅਰਾਂ ਦੇ ਨਾਲ ਗੱਲ ਹੋਈ, ਇਹਨਾਂ ਦੀ ਰਿਲੇ ਦੀ ਵੱਡੀ ਕੰਪਲੇਂਟ।
ਹੂੰ ਉਹ ਨਹੀਂ ਮੰਨਦੇ ਨਹੀਂ ਹੁੰਦੇ।
ਉਹ ਬਾਈ ਮਨਾ ਲਿਆ ਐਤਕੀ ਫਿਰ ਆਪਾਂ।
ਅੱਛਾ
ਹਾਂ, ਹੁਣ ਆਪਾਂ ਜਮਾਂ ਮਨਾ ਲਿਓ ਦੇ, ਤੁਹਾਨੂੰ ਮੈਂ ਵੀਡੀਓ ਪਾਈ ਸੀ, ਤੁਸੀਂ ਦੇਖੀ ਨਹੀਂ ਹੋਣੀ।
ਹਾਂ ਠੀਕ ਆ।
ਹੁਣ ਉਹ ਮੰਨ ਗਿਆ ਆਪ ਹੀ ਬਾਈ। ਹਾਂਜੀ, ਬਸ ਆਹ ਮੁੱਢਲੇ ਨਟ ਖੋਲ ਲਓ, ਜੇ ਬਾਹਲੀ ਗੱਲ ਆ ਇਹਦੀ ਵੀਡੀਓ ਬਣਾ ਲਓ, ਫੋਟੋ ਖਿੱਚ ਲਓ, ਜੇ ਤੁਹਾਨੂੰ ਲੱਗਦਾ ਕਿ ਅਸੀਂ ਤਾਰ ਭੁੱਲ ਜਾਂਗੇ ਹਨਾ। ਇਹਦੇ 'ਚ ਕੋਈ ਲੰਮਾ ਚੌੜਾ ਕੰਮ ਨਹੀਂ ਹੈਗਾ, ਛੋਟਾ ਜਿਹਾ ਕੰਮ ਹੈ ਵੀ ਬਸ ਰੇਗ ਮਾਰ ਤੇ ਦੋ ਕੁ ਤੁਪਕੇ ਮਗਲੈਲ ਦੇ ਜਾਂ ਬਿਜਲੀ ਵਾਲਾ ਤੇਲ ਜਿਹੜਾ ਆਪਾਂ ਵਰਤਦੇ ਹਾਂ ਟਰਾਂਸਫਾਰਮ ਵਾਲਾ, ਉਹ ਤੇਲ ਲੈ ਲਓ।
ਆਹ ਰੰਗ
ਠੀਕ ਹੈ ਜੀ, ਇੱਕ ਪੇਚਕਸ ਤੇ ਪਲਾਸ ਤੇ ਰੇਗ ਮਾਰ, ਬਸ ਆਹ ਚੀਜ਼ਾਂ ਸਮਾਨ ਆਪਾਂ ਨੂੰ ਚਾਹੀਦਾ, ਹੋਰ ਕੁਝ ਨਹੀਂ ਚਾਹੀਦਾ।
ਇੰਨਾ ਕੁ ਤਾਂ ਆਪਣੇ ਖੇਤ ਹੀ ਪਿਆ ਹੁੰਦਾ ਸਮਾਨ।
ਹਾਂਜੀ, ਚਾਹੀਦਾ ਖੇਤ ਬਾਈ ਜ਼ਰੂਰ ਰੱਖਣਾ ਚਾਹੀਦਾ, ਪਲਾਸ ਪੇਚਕਸ ਤਾਂ ਜ਼ਰੂਰ ਚਾਹੀਦਾ ਨਾ। ਹੁਣ ਹੁੰਦਾ ਕੀ ਆ ਬਾਈ, ਆਹ ਗ੍ਰਿਪ ਲਵਾ ਲਏ ਦੋ ਹਜ਼ਾਰ ਪੱਚੀ ਸੌ ਦੇ ਹਨਾ, ਤੇ ਉਹ ਸੜਦੇ ਪਤਾ ਕਾਹਦੇ ਆ? ਵੀਹਾਂ ਰੁਪਈਆਂ ਦੇ ਪੇਚਕਸ ਦੇ ਦੁੱਖ। ਜਦੋਂ ਆਪਾਂ ਗ੍ਰਿਪ ਦੀ ਮਰੋੜੀ ਨੂੰ ਤਾਰ ਮਾਰ ਦਿੰਦੇ, ਆਪਾਂ ਪਹਿਲਾਂ ਵੀ ਇਸ ਗੱਲ ਤੇ ਗੱਲ ਕਰੀ ਹਨਾ, ਤੇ ਉਹ ਗ੍ਰਿਪ ਸੜੂਗਾ ਜੀ ਗਰਮ ਹੋ ਕੇ।
ਹਾਂ,
ਉਹ ਝੋਲਾ ਲਿਆਈ ਚੱਕ ਯਾਰ ਮਾੜਾ।
ਇਹਦਾ ਨੁਕਸਾਨ ਕਿ ਇਕੱਲੀ ਆਵਾਜ਼ ਹੀ ਹੈ?
ਨੁਕਸਾਨ ਇਹਦਾ ਹੁੰਦਾ ਹੌਲੀ ਹੌਲੀ ਟਾਈਮ ਪੈ ਕੇ ਇਹ ਨਾ ਪੱਤੀਆਂ ਜਿਹੜੀਆਂ ਹੈ ਜੀ, ਇਹ ਟਰੈਵਲ ਕਰਦੀਆਂ ਰਹਿੰਦੀਆਂ।
ਇਹ ਤਾਂ ਪੈਣਾ ਹੀ ਫਰਕ ਵਾਈਬ੍ਰੇਸ਼ਨ ਦੇ।
ਹਾਂ, ਇਹ ਹਾਂਜੀ, ਉਹਦੇ ਵਾਈਬ੍ਰੇਸ਼ਨ ਦੇ ਨਾਲ ਫਿਰ ਕੀ ਹੁੰਦਾ ਜੀ, ਉਹਨਾਂ ਦਾ ਰੰਗ ਜਿਹਾ ਹੌਲੀ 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 ਯਾਨੀ ਕਿ ਖਰਾਬ ਹੋ ਜਾਂਦਾ, ਤੇ ਪਾਸਿੰਗ ਜਿਹੜੀ ਕਰੰਟ ਦੀ ਆ ਉਹ ਘੱਟ ਜਾਂਦੀ ਹੈ, ਕਨੈਕਟਰ ਸੜ ਜਾਂਦਾ ਜੀ। ਮੈਂ ਤੁਹਾਨੂੰ ਸੜਿਆ ਕਨੈਕਟਰ ਦਿਖਾਉਣਾ, ਇੱਥੇ ਪਿਆ ਹੋਊ ਕੋਈ ਨਾ ਕੋਈ।
ਕਈ ਲੋਕ ਐਂ ਵੀ ਕਹਿ ਦਿੰਦੇ ਆ ਚੱਲ ਆਵਾਜ਼ ਆਉਂਦੀ ਪਤਾ ਲੱਗ ਜਾਂਦਾ ਵੀ ਮੋਟਰ ਚੱਲੀ ਜਾਂਦੀ ਹੈ।
ਨਹੀਂ ਨਹੀਂ, ਉਹਦਾ ਮੋਟਰ ਚਲੋ ਇਹ ਘਾਲੋਂ ਨਹੀਂ ਕਰਨੀ ਚਾਹੀਦੀ ਬਾਈ। ਹੁਣੀ ਨਾ ਮੈਨੂੰ ਇਹਨਾਂ ਦਾ ਵਧੀਆ ਲੱਗਾ, ਆਪਣੇ ਕੋਲ ਪਹਿਲੀ ਵਾਰੀ ਆਏ ਉਹ ਤਾਂ ਵੈਸੇ ਇਹ।
ਅੱਛਾ
ਹਾਂਜੀ, ਇਹਨਾਂ ਦੇ ਪਿੰਡੋਂ ਕਾਫੀ ਬੰਦੇ ਆਉਂਦੇ ਨੇ।
ਹਾਂ,
ਬਾਈ ਹੁਣੀ ਸਟਾਰਟਰ ਨਾਲ ਹੀ ਲਾ ਕੇ ਲੈ ਕੇ ਆਏ ਮੋਟਰਾਂ ਦੇ, ਕਹਿੰਦੇ ਯਾਰ ਆਵਾਜ਼ ਕਰਦੇ ਹਨਾ ਜੀ।
ਮੈਂ ਯਾਰ ਇੱਕ ਚੀਜ਼ ਹੋਰ ਵੇਖੀ, ਇਹਨਾਂ ਦੇ ਪਿੰਡ ਦੇ ਨਾ ਲੋਕ ਸਿਆਣੇ ਬਹੁਤ ਆ ਯਾਰ, ਇਹ ਗੱਲ ਮੰਨਣੀ ਪਊਗੀ।
ਹਾਂ, ਮੈਂ ਵੀ ਨੋਟ ਕਰਿਆ ਬਾਈ ਬਹੁਤ ਮੱਤੇ ਤੋਂ।
ਮੈਨੂੰ ਫੋਨ ਬਹੁਤ ਆਉਂਦੇ ਹੁੰਦੇ ਆ ਮੱਤੇ ਪਿੰਡ ਦੇ।
ਹਾਂਜੀ
ਹਾਂ, ਅਸੀਂ ਵੀ ਬਾਈ ਜੀ ਤੁਹਾਡਾ ਕੰਮ ਵੇਖ ਕੇ ਆਏ ਹਾਂ।
ਕੰਮ ਵੇਖ ਕੇ ਤੇ ਸੁਣ ਕੇ।
ਤੇ
ਨਹੀਂ, ਮੈਂ ਨਾ ਮੈਨੂੰ ਤੁਹਾਡੇ ਪਿੰਡ ਦੇ ਫੋਨ ਕਾਫੀ ਆਏ ਆ, ਤੇ ਜਿੰਨੇ ਵੀ ਆਏ ਆ ਨਾ ਉਹ ਯਾਰ, ਹਾਂ, ਕਿਉਂਕਿ ਇਹ ਨਹੀਂਗਾ ਵੀ ਵਧੀਆ ਵਧੀਆ ਸਿਆਣੇ ਬੰਦੇ ਨੇ।
ਹਾਂ, ਬਹੁਤ ਅਗਾਂਹ ਵਧੂ ਕਿਸਾਨ ਆ, ਮੇਰੇ ਕੋਲੇ ਬਹੁਤ ਜੁੜੇ ਹੋਏ ਆ ਯਾਨੀ। ਹਾਂਜੀ, ਹੁਣ ਆਹ ਦੇਖ ਬਾਈ, ਇਹ ਆ ਜਿਹੜੀ ਨਾ ਇਹ ਤੇ ਮੋਟਰ ਤੇ ਲੋਡ ਤਾਂ ਹੈ ਨਹੀਂ ਕੋਈ ਖਾਸ, ਇੱਥੇ ਸਟਾਰਟਰ ਤੇ ਬਾਰਾਂ ਦੀ ਮੋਟਰ ਚੱਲਦੀ ਆ।
ਹੂੰ। ਹਾਂ,
ਜਿਹੜਾ ਨਾ ਇਹ ਉਹ ਆਵਾਜ਼ ਦੇ ਕਾਰਨ ਹੋਇਆ ਵਿਆ, ਇਹਦਾ ਰੰਗ ਵਟਿਆ ਗਿਆ, ਠੀਕ ਹੈ ਜੀ।
ਓਕੇ, ਇਹ ਤਾਂ ਅੱਧੀ ਪੱਤੀ ਤੱਕ ਗਈ।
ਹਾਂ, ਅੱਧੀ ਅੱਧੀ ਗਈ ਹੈ ਨਾ ਜੀ।
ਹੂੰ।
ਇਹ ਕੰਮ ਕੁਝ ਵੀ ਨਹੀਂ, ਛੋਟਾ ਜਿਹਾ ਕੰਮ ਆ ਇਹ, ਕੋਈ ਬਾਹਲਾ ਨਹੀਂ ਲੰਮਾ ਚੌੜਾ ਕੰਮ ਹੁੰਦਾ ਹੈਗਾ। ਇਹ ਵੀ ਸਾਫ਼ ਕਰਨੀ ਆ ਖੈਰ, ਤੇ ਪਰ ਇਹਦੇ ਨਾਲ ਨਾਲ ਜਿਹੜੀ, ਹਾਂ ਨਹੀਂ, ਇਹਨੂੰ ਰੇਗ ਮਾਰ ਤੇ, ਰੇਤੀ ਨਹੀਂ, ਰੇਗ ਮਾਰ, ਰੇਗ ਮਾਰ, ਬਰੀਕ ਰੇਗ ਮਾਰ ਯੂਜ਼ ਕਰਨਾ ਇਹਨੂੰ, ਰੇਤੀ ਨਹੀਂ ਕਰਨੀ।
ਪਰ ਇਹ ਕਰਨੀਆਂ ਹਿਸਾਬ ਦੇ ਨਾਲ ਆ ਹਨਾ, ਇਹ ਵੀ ਗੱਲ ਆ ਵੀ ਜ਼ਿਆਦਾ ਵੀ ਨਾ ਰੇਤੀ ਲਾ ਦਿਓ, ਕਿਉਂਕਿ ਇਹਦੇ ਤੇ ਨਾ ਚਾਂਦੀ ਦੀ ਕੋਟਿੰਗ ਹੋ ਜਾਂਦੀ ਆ, ਤੇ ਜੇ ਉਹ ਚਾਂਦੀ ਘਸਾ ਦਈਏ ਆਪਾਂ ਤੇ ਉਹਤੋਂ ਬਾਅਦ।
ਹਾਂ, ਪਰ ਤੇ ਚਾਂਦੀ ਦੀ ਕੋਟਿੰਗ ਹੋਈ ਹੁੰਦੀ ਹੈ ਜੀ। ਹਾਂਜੀ, ਤੇ ਖੈਰ ਚੱਲ ਜਾਂਦੀ ਹੈ ਥੋੜਾ ਟਾਈਮ ਤੇ, ਪਰ ਇਹ ਆ ਵੀ ਜਦੋਂ ਸਮੂਥ ਚੱਲਣ ਲੱਗ ਪਿਆ ਫਿਰ ਉਹ ਉੱਥੇ ਟਿਕ ਜਾਂਦਾ ਜੀ।
ਹਾਂ, ਇਹ ਪੱਤੀਆਂ ਇਹਨਾਂ ਦੀਆਂ ਮਿਲ ਜਾਂਦੀਆਂ ਕਨੈਕਟਰ ਦੀਆਂ ਕਿ ਬਸ?
ਮਿਲ ਜਾਂਦਾ ਜੀ ਸਾਰਾ ਸੈੱਟ, ਇੱਕ ਇੱਕ ਚੀਜ਼ ਮਿਲ ਜਾਂਦੀ ਹੈ, ਇੱਕ ਇੱਕ ਚੀਜ਼।
ਅੱਛਾ, ਓਕੇ।
ਹਾਂਜੀ, ਇਹਨੂੰ ਨਹੀਂ ਖੋਲ ਕੇ ਬਾਹਰ ਕੱਢ ਲਓ ਕਨੈਕਟਰ ਨੂੰ।
ਹੂੰ।
ਥੋੜੇ ਟਾਈਮ ਦਾ ਹੀ ਕੰਮ ਆ, ਆਪਾਂ ਹੁਣ ਨੋਟ ਕਰ ਲਿਓ ਭਾਵੇਂ ਘੜੀ ਤੇ ਦਸ ਮਿੰਟ ਲੱਗਣੇ ਨਹੀਂ ਜੀ ਇਹਨੂੰ।
ਇੰਨਾ ਕੁ ਤਾਂ ਆਪਣੇ ਕੋਲੇ ਆ ਯਾਰ ਦਿਨ ਆਪਣੇ ਕੋਲੇ ਸਮਾਂ ਬਸ ਇਹੀ ਆ।
ਹਾਂ, ਆਹ ਦਿਨ ਮੈਂ ਇਹੀ ਗੱਲ ਕਰਦਾ ਤੇ ਮੁੜ ਕੇ ਵਿਘਨ ਨਹੀਂ ਆਉਣਾ ਜੀ ਕੋਈ ਵੀ।
ਹਾਂ, ਆਹ ਦਿਨ ਆਪਣੇ ਕੋਲੇ
ਛੋਟੀਆਂ ਛੋਟੀਆਂ ਗੱਲਾਂ ਦੇ ਆਪਣੇ ਜ਼ਿਮੀਂਦਾਰ ਭਰਾ ਗੌਰ ਰੱਖਣ ਤੇ ਛੋਟੀਆਂ ਗਲਤੀਆਂ ਹੀ ਵੱਡੀਆਂ ਬਣਦੀਆਂ।
ਬੰਦਾ।
ਹਾਂਜੀ, ਝੋਲਾ ਲਿਆਈ ਟੈਸਟਡ ਪਿਆ ਚ।
ਹੂੰ। ਮੇਨ ਚੀਜ਼ ਤਾਂ ਯਾਰ ਅੱਜ ਕੱਲ੍ਹ ਆਪਣੇ ਮੋਬਾਈਲ ਹਰ ਇੱਕ ਦੇ ਬੰਦੇ ਦੇ ਜੇਬ 'ਚ ਆ।
ਹਾਂਜੀ, ਆਹ ਹਾਂਜੀ ਫੋਟੋ ਲਾ ਲਓ।
ਸਭ ਤੋਂ ਪਹਿਲਾਂ ਉਹਦੀ ਫੋਟੋ ਲਾਓ ਜਾਂ ਵੀਡੀਓ ਬਣਾਓ ਕਿਸੇ ਵੀ ਜਿੱਥੇ ਜ਼ਿਆਦਾ ਤਾਰਾਂ ਨਾਲ ਜਾਂ ਮੈਂ ਤਾਂ ਆਪ ਹਜੇ ਵੀ ਬਣਾਉਣਾ ਭਰਾਵਾ, ਕਈ ਵਾਰੀ ਭੁੱਲ ਜਾਈਦਾ ਕਈ।
ਹਾਂਜੀ ਹਾਂਜੀ, ਭੁੱਲ ਜਾਂਦਾ ਬੰਦਾ ਹਨਾ। ਅਸੀਂ ਅਸੀਂ ਜਦੋਂ ਅਸੀਂ ਕਹਿੰਦੇ ਹੁੰਦੇ ਵੀ ਮੋਟਰ ਤੁਸੀਂ ਕੱਢਣੀ ਆ ਨਾ ਜੀ, ਜਾਂ ਕੋਈ ਤਾਰ ਪਾਉਣ ਦੀ ਬਾਬਤ, ਉਹਦੀ ਫੋਟੋ ਖਿੱਚ ਕੇ ਰੱਖ ਲਓ, ਤੁਸੀਂ ਤਾਰਾਂ ਆਪ ਲਾ ਲਓ ਹਨਾ ਜੀ।
ਹਾਂ। ਹੂੰ।
ਕਈ ਵੇਲੇ ਮਿਸਤਰੀ ਦਾ ਨਹੀਂ ਟਾਈਮ ਲੱਗਦਾ ਨਾ ਦਿਨਾਂ ਦੇ ਵਿੱਚ, ਤੇ
ਹੁਣ ਇਹ ਜਿਹੜੀਆਂ ਤਾਰਾਂ ਸਟਾਰਟਰ ਨਾਲੋਂ ਲਾ ਕੇ ਉੱਥੇ ਛੱਡ ਕੇ ਸਾਰੀਆਂ ਸਾਰਿਆਂ ਦੀਆਂ ਮੇਰੀ ਫੋਟੋ ਖਿੱਚੀ ਵੀ ਹੈ।
ਫੋਟੋ ਖਿੱਚੀ ਵੀ ਆ ਨਾ ਜੀ, ਤੁਸੀਂ ਜਾ ਕੇ ਲਾ ਲੈਣਾ, ਕੋਈ ਵਿਘਨ ਨਹੀਂ ਆਉਣਾ ਤੁਹਾਨੂੰ।
ਜਾਣ ਸਾਰ ਉਹ ਵੀ ਲਾ ਦੇ ਸਿੱਧੀ ਨਾਲ।
ਮੋਟਰ ਭਾਵੇਂ ਜਦੋਂ ਮਰਜ਼ੀ ਬਟਨ ਨੱਪ ਲਓ ਬੰਦ ਕੇ, ਚੱਕਰ ਸਿੱਧੇ ਦੇ ਸਿੱਧੇ।
ਸਿੱਧੀਆਂ ਸਿੱਧੇ ਦੇ ਸਿੱਧੇ ਸਹੀ ਯਾਰ।
ਹਾਂਜੀ,
ਇਹਨਾਂ ਨੇ ਉਹਦੇ ਵਿੱਚ ਬੋਪਾ ਰਾਏ ਨੇ ਚਾਲੀ ਵੋਲਟ ਵਾਲ ਦੂਜੀਆਂ ਕੋਇਲ ਡੀਸੀ ਕਿਉਂ ਦਿੱਤੇ ਹੋਏ ਆ?
ਜਿਹੜੇ ਡੀਸੀ ਕੋਇਲ ਆ ਨਾ ਬਾਈ, ਉਹਨਾਂ 'ਚ ਨਾ ਆਹ ਮੁਸ਼ਕਿਲ ਨਹੀਂ ਆਉਂਦੀ ਸਾਊਂਡ ਦੀ।
ਅੱਛਾ, ਇਹ ਤਾਂ ਦਿੱਤਾ ਹੋਇਆ।
ਹਾਂ, ਉਹ ਨਾ ਬਹੁਤ ਯਾਰ ਜ਼ਿਆਦਾ ਸਮੂਥ ਚੱਲਦੇ ਆ ਤੇ ਡੀਸੀ।
ਉਹ ਡੀਸੀ ਹੈ ਨਾ, ਕਿਉਂਕਿ ਡੀਸੀ ਕਰੰਟ ਸ਼ੁੱਧ ਹੁੰਦਾ, ਉਹਨੇ ਜਦੋਂ ਵੱਜਣਾ ਚੁੰਬਕ ਵਾਂਗੂ ਪੜਕਦੇ ਨੇ ਵੱਜਣਾ, ਇਹਦੇ ਚ ਵਾਈਬ੍ਰੇਸ਼ਨ ਆਉਂਦੀ ਰਹਿਣੀ ਹੈ।
ਹਾਂ ਹਾਂ ਹਾਂਜੀ, ਤੇ ਹਾਂਜੀ ਬਸ ਜੀ, ਆਹ ਖੋਲ ਲਿਆ, ਕੱਢ ਲਿਆ ਬਾਹਰ, ਇੱਧਰ ਹੀ ਰੱਖਦਾ। ਚਾਰ ਨਾੜੇ ਦੇ ਪਿਛਲੇ ਪਾਸੇ ਹੁੰਦੇ ਆ ਜੀ, ਇਹ ਖੋਲਣ ਦੀ ਬਾਬਤ ਇਹਨੂੰ ਖੋਲਣਾ ਪੈਂਦਾ ਸਾਰੇ ਦਾ ਸਾਰਾ ਥੱਲੇ ਨੂੰ।
ਪੇਚਕਸ ਪਲਾਸ ਚਾਹੀਦਾ ਇਕੱਲਾ ਆਪਾਂ ਨੂੰ।
ਬਸ। ਹਾਂਜੀ, ਕੋਈ ਖੇਤ ਵਾਲਾ ਕੰਮ ਹੀ ਕਰੀ ਜਾਂਦੇ ਹੁਣ ਆਪਾਂ।
ਹੁਣ ਵੀ ਆਪਾਂ ਇੱਕ ਹਿਸਾਬ ਨਾਲ ਖੇਤ ਵਾਲਾ ਕੰਮ ਹੀ ਕਰੀ ਬੈਠੇ ਆ।
ਆਹ ਦੇਖ ਬਾਈ ਸਮਾਨ ਹੁਣ ਫਸਿਆ ਇਹਦੇ ਚ, ਆਹ ਦਿਖਾ ਦੇ ਹੁਣ ਇਹਨੂੰ ਕੀ ਸੀਗਾ।
ਹਾਂ
ਆਹ ਦੇਖ ਚੂਹੀ ਦੀਆਂ ਬਿੱਠਾਂ ਉਰਾ ਪਰਾ, ਠੀਕ ਹੈ ਜੀ।
ਹਾਂ
ਹੁਣ ਇਹਨੂੰ ਮੈਗਨੇਟ ਕੋਇਲ ਖਿੱਚਦੀ ਆ ਬਾਈ, ਪਰ ਇਹਦੇ ਨਾਲ ਉਹ ਟੱਚ ਨਹੀਂ ਕਰਦੀ।
ਹਾਂ।
ਆਹ ਜਿਹੜੀਆਂ ਆਹ ਜਿਹੜਾ ਇੰਨਾ ਕਾ ਮਾਈਨਰ ਜਿਹਾ ਗੰਦਗੀ ਦਾ ਪੀਸ ਆ ਨਾ ਜੀ, ਆਹ ਇਹਦੀ ਪਿੱਚ ਹੀ ਨਹੀਂ ਬਹਿਣ ਦਿੰਦਾ, ਸਾਊਂਡ ਇੱਥੋਂ ਹੁੰਦੀ ਆ ਜੀ ਪੈਦਾ, ਠੀਕ ਹੈ ਜੀ।
ਹੂੰ। ਹਾਂ ਹਾਂ, ਇਹ ਤਾਂ ਬੁਰਸ਼ ਮਾਰ ਦੇਵੇ ਬੰਦਾ ਚੈੱਕ।
ਇਹਨੂੰ ਸਾਫ਼ ਕਰ ਦੇਣਾ ਹੈਗਾ। ਹਾਂ, ਇਹਦੇ ਇਹਦਾ ਬਾਈ ਇੱਕ ਹੋਰ ਹੱਲ ਆ, ਜੇ ਤੁਸੀਂ ਇਹਨੂੰ ਸਟਾਰਟਰ ਨੂੰ ਲੰਮਾ ਸਮਾਂ ਚਲਾਉਣਾ ਚਾਹੁੰਦੇ ਆ।
ਹਾਂ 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 ਹਾਂ, ਹੁਣ ਤਾਂ ਹਰੇਕ ਦੇ ਰੱਖੀ ਆ, ਇੱਕ ਦੀ ਵੀ ਦੋ ਦੋ ਹੁੰਦੇ ਆ।
ਹੁਣ ਨਾ ਬਲੋਰਾਂ ਆਮ ਹੀ ਹੋ ਗਈਆਂ ਜ਼ਿਮੀਂਦਾਰਾਂ ਦੇ ਘਰੇ, ਕੰਬਾਈਨਾਂ ਵਾਲਿਆਂ ਦੇ ਹਨਾ, ਮਸ਼ੀਨ ਵਾਲੇ, ਹਰੇਕ ਦੇ ਘਰੇ ਬਲੋਰ ਆ। ਇਹਦੇ 'ਚ ਯਾਰ ਬਲੋਰ ਮਾਰਿਆ ਕਰੋ। ਆਹ ਦੇਖੋ, ਇਹ ਆਹ ਦੇਖੋ ਨਿਕਲਦਾ ਵਿੱਚੋਂ ਸਮਾਨ, ਆਹ ਚੂਹੀਆਂ ਦੀਆਂ ਬਿੱਠਾਂ।
ਚੂਹੀ ਜਦੋਂ ਚੱਲਦੇ ਸਟਾਰਟਰ ਤੇ ਚੜ ਜਾਂਦੀ ਆ ਬਾਈ, ਤੇ ਉਧਰੋਂ ਆ ਜਾਂਦੀ ਲਾਈਟ, ਜਾਂ ਲਾਈਟ ਹੁੰਦੀ ਦੇ ਵਿੱਚ ਵੜ ਗਈ, ਜਦੋਂ ਤਿੰਨੇ ਫੇਸਾਂ ਦੇ ਨਾਲ ਹੋ ਜਾਂਦੀ ਹੈ ਜੱਖਣਾ ਕਰਦੀ ਕਵੈਲ।
ਹਾਂ ਹਾਂ। ਹੂੰ। ਆ ਹੀਟ ਹੋ ਕੇ ਹੋਇਆ ਕਿ?
ਹਾਂ, ਕਵੈਲ ਹੋਈ ਵੀ ਆ, ਥੋੜੀ ਜਿਹੀ ਹੀਟ ਹੋ ਗਈ ਉਹ, ਕਵੈਲ ਹੀਟ ਹੋ ਗਈ ਉਹ ਆ।
ਹਾਂ,
ਕਵੈਲ ਦੇ ਉੱਤੇ ਨਾ
ਇਹ ਤਾਂ ਚੱਲ ਜੂ ਕਿ ਬਦਲਣੀ ਪਊ?
ਦੇਖ ਲੈਂਦੇ ਆ, ਚੱਲ ਜੂਗੀ, ਪਈਆਂ ਵੀ ਆ ਵੈਸੇ ਆਪਣੇ ਕੋਲ। ਆਹ ਨਾ ਜੰਗਾਲ ਜਿਹੜਾ ਪਿਆ, ਇਹ ਮੋਇਸਚਰ ਜਾਂਦਾ ਬਾਈਆਂ ਦੇ ਖੁੱਡੇ 'ਚ। ਖੁੱਡਾ ਪਾਇਆ ਕਿ ਥੋੜੀ ਖੁੱਡਾ ਨਾ ਦੇਖ ਲਾ ਮੈਂ, ਖੁੱਡੇ ਦਾ ਮੂੰਹ ਹੈਗਾ ਇੱਧਰਲੇ ਪਾਸੇ ਨੂੰ, ਇਦਾਂ ਹੀ ਹੈ।
ਨਹੀਂ, ਇਸ ਪਾਸੇ ਨੂੰ ਹੈ, ਪਰ ਉਹ ਜਾਣ ਦੀ ਤੁਹਾਡੀ ਗੱਲ ਸਹਿਮਤ ਆ ਮੈਂ।
ਧੁੱਪ ਨਹੀਂ ਪੈਂਦੀ ਉੱਥੇ, ਮੂਹਰੇ ਦਰਖਤ ਦੀ ਛਾਂ ਬਾਈ।
ਹੈ ਨਹੀਂ, ਦਰਖਤ ਦਾ ਨਹੀਂ ਕੋਈ ਚੱਕਰ ਵੀਰੇ, ਦਰਖਤ ਦੀ ਛਾਂ ਬੜੀ ਚੰਗੀ ਗੱਲ ਆ।
ਨਹੀਂ ਨਹੀਂ, ਤੁਹਾਡੇ ਨਾਲ ਮੈਂ ਸਹਿਮਤ ਆ ਮੈਂ, ਉਹ ਚ ਜਾਂਦਾ ਲਾਜ਼ਮੀ।
ਇਹ ਕਾਰਨ ਪਤਾ ਕੀ ਹੈ, ਜਦੋਂ ਹਾਂਜੀ ਜਦੋਂ ਉੱਥੇ ਨਾ ਜੀ ਹਵਾ ਵਗਦੀ ਆ ਜੀ, ਆਪਣਾ ਘੱਟੇ ਘੱਟਾ ਮਿੱਟੀ ਉਰਾ ਪਰਾ ਜਾਂਦਾ, ਠੀਕ ਹੈ ਜੀ।
ਉਹ ਲੋ ਨਹੀਂ ਪੈਂਦੀ।
ਤੁਹਾਡੇ ਵਾਲਾ ਨੁਕਸ ਅਸੀਂ ਪਹਿਲੇ ਫੜ ਲਿਆ ਸੀ, ਸਾਨੂੰ ਵੀ ਪਤਾ ਲੱਗ ਗਿਆ ਇਹਦੇ ਬਾਰੇ ਕਿ ਇਹ ਗਲਤ ਆ ਇਹ ਸਾਡਾ।
ਹਾਂਜੀ, ਇਹ ਨਾ ਨੰਬਰ ਦੋ ਤੇ ਗੱਲ ਇਹ ਹੈ ਜੀ ਵੀ ਇਹ ਨਾ ਛੋਟੇ ਛੋਟੇ ਕੰਮ ਜ਼ਿਮੀਂਦਾਰਾਂ ਨੂੰ ਆਪ ਕਰਨੇ ਪੈਣੇ ਸਾਡੇ ਸਾਰੇ।
ਕਿਵੇਂ ਬੜਾ ਵਧੀਆ ਫਿਰ। ਹੋਰ ਕੀ ਹਾਲ?
ਆਹ ਚੀਜ਼ਾਂ ਜਦੋਂ ਸਾਫ਼ ਹੋ ਗਈਆਂ, ਵਧੀਆ ਟੱਚ। ਇੱਥੇ ਮਾੜਾ ਮਾੜਾ ਨਾ ਜੀ ਮੁਗਲੈਲ ਦਾ ਤੁਪਕਾ ਜਿਹਾ ਉਂਗਲੀ ਦੇ ਨਾਲ ਲਾ ਕੇ, ਗਰੀਸ ਨਹੀਂ ਲਾਉਣੀ, ਗਰੀਸ ਜਮਾ ਨਹੀਂ ਲਾਉਣੀ।
ਹਾਂ,
ਗਰੀਸ ਨਾਲ ਨਾ ਗਰੀਸ ਦਾ ਤਾਂ ਕੰਮ ਹੀ ਕੋਈ ਨਹੀਂ ਨਾ ਇਲੈਕਟ੍ਰੋਨਿਕ ਲਾਈਨ ਦੇ ਵਿੱਚ।
ਤੇ ਗ੍ਰਿਪਾਂ ਨੂੰ ਲਾ ਦਿੰਦੇ ਕਈ।
ਗ੍ਰਿਪਾਂ ਦੀ ਜੜ ਕੱਢੀ ਹੋਈ ਬਾਈ ਬਹੁਤਿਆਂ ਬੰਦਿਆਂ ਨੇ, ਸੌ ਚੋਂ ਨੱਬੇ ਪਰਸੈਂਟ ਬੰਦਿਆਂ ਨੇ ਗ੍ਰਿਪ ਖਰਾਬ ਕਰੇ, ਉਹਨਾਂ 'ਚ ਮਿਸਤਰੀਆਂ ਦਾ ਵੀ ਰੋਲ ਆ ਬਾਈ। ਪੱਟਣ ਦੇ ਪੱਟਣ ਨੂੰ ਰੈਲੇ ਕਰਨ ਥੋੜੋ ਲਾਇਆ ਯਾਰ, ਗ੍ਰਿਪ ਪਾਸਿੰਗ ਕਰਨ ਨੂੰ ਲਾਇਆ ਕਰੰਟ ਦੀ। ਉਹ ਜਦੋਂ ਸੁੱਕ ਕੇ ਸਵਾਹ ਬਣ ਗਈ, ਬਸ ਉਹ ਕੰਮ ਗਿਆ।
ਗਰੀਸ ਦਾ ਨੁਕਸਾਨ ਕੀ ਹੁੰਦਾ?
ਗਰੀਸ ਬਾਈ ਜਦੋਂ ਨਾ ਗਰੀਸ ਨੁਕਸਾਨ ਇਹ ਹੋਣਾ, ਜਦੋਂ ਗਰੀਸ ਦੇ ਵਿੱਚ ਨਾ ਜਿਹੜਾ ਮਟੀਰੀਅਲ ਪਾਇਆ ਕੋ ਆਲੂ ਉਲੂ ਗਲੇ ਗੁਲੇ ਉਰਾ ਪਰਾ ਬਹੁਤ ਕੁਝ ਹੁੰਦਾ ਜੀ, ਠੀਕ ਹੈ ਜੀ।
ਹਾਂ
ਉਹ ਜਦੋਂ ਸੁੱਕ ਕੇ ਤੇ ਇੱਕ ਪੇਪੜੀ ਬਣ ਜਾਂਦੀ ਹੈ ਜੀ, ਇਹੋ ਜਿਹੀ ਇਹੋ ਜਿਹੀ ਕਾਗਜ਼ ਵਰਗੀ ਮੋਟੀ ਪੇਪੜੀ ਪਰਤ ਬਣ ਜਾਂਦੀ ਹੈ।
ਹਾਂ, ਪਰਤ ਬਣ ਗਈ।
ਹਾਂਜੀ, ਉਹਦੀ ਕਰੰਟ ਦੀ ਕ੍ਰੋਸਿੰਗ ਨਹੀਂ ਹੁੰਦੀ ਦੂਜੇ ਪਾਸੇ। ਜਦੋਂ ਕਰੰਟ ਥੋੜੀ ਜਗ੍ਹਾ ਦੇ ਵਿੱਚੋਂ ਕ੍ਰੋਸ ਕਰੂਗਾ ਜੀ, ਉਹ ਗਰਮ ਹੋਊਗਾ, ਹੀਟ ਹੋਊਗਾ।
ਹੂੰ, ਉਹ ਤਾਂ ਹੋਣਾ ਹੀ।
ਜਦੋਂ ਹਾਂਜੀ ਜਦੋਂ ਹੀਟ ਹੋਊਗਾ ਜੀ ਤੇ ਉਦੋਂ ਗ੍ਰਿਪ ਸੜ ਗਿਆ ਸਮਝੋ, ਬਸ ਪੰਜ ਸੱਤ ਸੌ ਰੁਪਈਆ ਤੁਹਾਡਾ ਲਾਇਆ ਬੇਕਾਰ।
ਹੂੰ
ਇੱਕ ਮਿੱਟੀ ਜ਼ਿਆਦਾ ਫੜਦੇ ਗਰੀਬ ਨੂੰ।
ਹਾਂਜੀ, ਮਿੱਟੀ ਤਾਂ ਪੈਣੀ ਪੈਣੀ ਜੀ, ਘੱਟਾ ਮਿੱਟੀ ਦਾ ਗਰੀਸ ਨੇ ਛੱਡਣਾ ਹੀ, ਫੜੀ ਜਾਣਾ ਗ੍ਰਿਪ। ਜਦੋਂ ਸੁੱਕਾ ਚਲਾਉਂਗੇ, ਮੈਂ ਜਮਾਂ ਦੇਸੀ ਗ੍ਰਿਪ ਲਾਏ ਵੇ ਆ ਬਾਈ ਬਾਰਾਂ ਦੀ ਮੋਟਰ ਤੇ ਆਪਦੇ, ਤੇਰਾਂ ਸਾਲ ਹੋ ਗਏ ਬਾਈ, ਤੇ ਮੋਟਰ ਵੀ ਚਲੋ ਵਧੀਆ ਚੱਲੀ ਗਈ, ਫੇਰ ਵੀ ਛੱਡਿਆ, ਅੱਜ ਤਾਂ ਕੱਢਣ ਦੀ ਲੋੜ ਵੀ ਨਹੀਂ ਪਈ, ਮੰਨ ਕੇ ਇੰਨਾ ਵਧੀਆ ਢਾਂਚਾ ਉਹਦਾ ਚੱਲੀ ਜਾਂਦਾ ਨਾ ਜਮਾਂ।
ਹੂੰ। ਉਹ ਮੈਸਤਰੀਆਂ ਤੋਂ ਡਰਦੀ ਵੀ ਹੁੰਦੀ ਚੀਜ਼,
ਨਹੀਂ ਨਹੀਂ, ਇਹੋ ਜਿਹਾ ਕੋਈ ਗੱਲ ਨਹੀਂ।
ਮੈਸਤਰੀਆਂ ਤੋਂ ਚੀਜ਼ ਡਰ ਵੀ ਜਾਂਦੀ ਯਾਰ,
ਨਹੀਂ, ਇਹ ਚੀਜ਼ਾਂ ਹੈਗੀਆਂ ਯਾਰ, ਸਹੀ ਹੈ ਜਿਹੜੀ ਗੱਲ।
ਪ੍ਰਭਾਵ ਪੈ ਜਾਂਦਾ।
ਹਾਂ,
ਇਹ ਆਹ ਜਿਹੜੇ ਕੰਮ ਆ ਨਾ ਬਾਈ, ਇਹ ਮਿਸਤਰੀਆਂ ਨੇ ਨਹੀਂ ਕਰਨੇ, ਸਾਡੇ ਕੋਲ ਨਹੀਂ ਹੁੰਦਾ ਟਾਈਮ, ਸਿੱਧੀ ਜਿਹੜੀ ਗੱਲ ਹੈ ਇਹਨਾਂ ਦਿਨਾਂ ਦੇ ਵਿੱਚ।
ਸਮਾਂ ਹੁੰਦਾ ਹੀ ਨਹੀਂ ਬਾਈ।
ਇਹ ਕੰਮ ਜ਼ਿਮੀਂਦਾਰਾਂ ਦੇ ਆਪਦੇ ਕਰਨੇ ਵਾਲੇ ਆ।
ਇਹ ਤਾਂ ਚੱਲ ਬੋਪਰ ਵਾਲੇ ਦਾ ਹੀ ਆ ਕਨੈਕਟਰ, ਤੇ ਜੇ ਐਲ ਟੀ ਦਾ ਸੇਮ ਆਈ ਖੁੱਲੂਗਾ ਆਈ ਉਹਦੇ ਚ।
ਹਾਂਜੀ, ਸੇਮ ਸੇਮ ਇੱਕੋ ਹੀ ਕੰਮ। ਹਾਂ, ਆਹੀ ਖੁੱਲੂ, ਆਹੀ ਚਾਰ ਨਟ ਪਿਛਲੇ ਪਾਸੇ ਉਹਦੇ ਆ।
ਠੀਕ ਆ,
ਹਾਂ, ਉਹਦੇ ਕਨੈਕਸ਼ਨ ਉਹ ਜਿਹੜਾ ਤੇਰਾਂ ਨੰਬਰ ਚੌਦਾਂ ਨੰਬਰ ਉਹਦਾ ਧਿਆਨ ਰੱਖਣਾ ਹੁੰਦਾ, ਉਹਦੀ ਪੱਤੀ ਪਤਲੀ ਹੁੰਦੀ ਆ।
ਚੱਲ ਉਹ ਤਾਂ ਜੋ ਫੋਟੋ ਖਿੱਚ ਲਈ।
ਹਾਂਜੀ ਹਾਂਜੀ। ਤੇ ਜਿਹੜੇ ਆਪਾਂ ਆਪਾਂ ਯਾਰ ਕੋਠੀਆਂ ਤੇ ਜ਼ੋਰ ਲਾਈ ਜਾਂਦੇ ਆ ਨਾ, ਮਾਰਬਲ ਤੇ ਮਾਰਬਲ ਚੜਾਈ ਜਾਂਦੇ ਆ। ਕਈ ਬੰਦੇ ਐ ਹੁੰਦੇ ਯਾਰ, ਗੁੱਸਾ ਆਉਂਦਾ ਨਾ ਜਦੋਂ ਆਪਾਂ ਕੰਮ ਕਰਦੇ, ਖੁੱਡਾ ਪਾਇਆ ਹੁੰਦਾ ਇਹੋ ਜਿਹਾ ਵੀ ਜੋ ਕੁੱਕੜਾਂ ਨੂੰ ਵੀ ਘਰੇ ਵਧੀਆ ਪਾਏ ਹੁੰਦੇ ਆ, ਕੁੱਕੜਾਂ ਕੁੱਤਿਆਂ ਨੂੰ ਹਨਾ, ਤੇ ਜਦੋਂ ਮੋਟਰ ਦੀ ਵਾਰੀ ਆਉਂਦੀ ਆ ਤੇ ਦੋ ਇੱਟਾਂ ਲਾ ਕੇ ਬਸ ਉੱਥੇ ਹੀ ਸਲੈਬ ਜੀ ਰੱਖ ਕੇ ਤੇ ਨਾ ਬਾਰ ਲਾਇਆ ਹੁੰਦਾ, ਲੈਣਾ ਨਹੀਂ ਦੇਣਾ ਨਹੀਂ, ਇੰਨਾ ਵਿੱਚ ਬੈਠ ਕੇ ਸਵਾਰ ਕੇ ਤਾਰਾਂ ਲੱਗਦੀਆਂ।
ਹੂੰ
ਤੇ ਇਹ ਜਿਹੜੀ ਚੀਜ਼ ਆਪਾਂ ਜਿਹੜੀ ਵਰਤਣੀ ਆ, ਇਹ ਚੀਜ਼ ਨੂੰ ਨਾ ਇੱਥੇ ਖਿਆਲ ਦੇਣਾ ਕਰਨਾ ਚਾਹੀਦਾ, ਜਿਹਨੂੰ ਆਪਾਂ ਹਰ ਰੋਜ਼ ਜਾਣਾ ਯਾਰ ਹਨਾ। ਇੱਥੇ ਆਹ ਪੱਤੀਆਂ ਵੀ ਖੋਲ ਕੇ ਇਸੇ ਤਰੀਕੇ ਸਾਫ਼ ਕਰ ਲੈਣੀਆਂ, ਠੀਕ ਹੈ ਜੀ। ਕਵੈਲ ਚੈੱਕ ਕਰਕੇ ਲਾਈ ਜਾਂਦੇ, ਉੱਤੇ ਜਾ ਕੇ ਫਿੱਟ ਕਰਦੇ ਆ, ਸਾਫ਼ ਕਰ ਲਈਏ।
ਆ ਦੇਖੀ ਸਪਾਰਕ ਲੱਗੀ ਹੋਈ ਪੱਤੀ ਦੀ, ਜ਼ੂਮ ਕਰ। ਇੱਥੋਂ ਹੀ ਸਟਾਰਟਰ ਜੁੜਿਆ,
ਇਹ ਲੋਡ ਬਹੁਤ ਮਾਈਨਰ ਸੀਗਾ ਸਟਾਰਟਰ ਦੇ, ਇਹਦੇ ਇਹਦੇ ਵਾਸਤੇ ਇੰਨਾ ਲੋਡ ਕੋਈ ਜ਼ਿਆਦਾ ਨਹੀਂ ਹੈਗਾ। ਇਹ ਸਿਰਫ ਤੇ ਸਿਰਫ ਇਹਦੇ ਕਰਕੇ ਵੀ ਬੱਤੀਆਂ ਟਰੈਵਲ ਕਰਦੀਆਂ ਸੀਗੀਆਂ, ਇਹ ਟਿੱਕੇ ਨਹੀਂ, ਪਿੱਚ ਨਹੀਂ ਪੈਂਦੀ ਸੀ ਇਹਨਾਂ ਦੀ, ਸਵਾਰ ਕੇ ਕੰਬੀ ਜਾਂਦੀਆਂ ਸੀ, ਕੰਬੀ ਜਾਂਦੀਆਂ ਜਿੰਨਾ ਟਾਈਮ ਚੱਲੀ ਜਾਂਦੀਆਂ ਲਗਾਤਾਰ ਹਨਾ ਜੀ।
ਕੰਬੀ ਜਾਂਦੀਆਂ।
ਉਹ ਫਿਰ ਸਪਾਰਕ ਜਦੋਂ ਪੈਦਾ ਹੋਣਾ ਤੇ ਫਿਰ ਆਹ ਜਿਹੜੀ ਚਾਂਦੀ ਦੀ ਪਾਲਿਸ਼ ਉੱਤੇ ਕੀਤੀ ਹੁੰਦੀ ਉਹ ਸਾਰੀ ਖਰਾਬ ਹੋ ਜਾਂਦੀ ਹੈ ਜੀ, ਮੱਚ ਜਾਂਦੀ ਆ ਕਾਪਰ ਤੇ, ਤੇ ਕਾਪਰ ਆ ਇਹ ਤੇ ਚਾਂਦੀ ਦੀ ਪਾਲਿਸ਼ ਕੀਤੀ ਹੁੰਦੀ ਹੈ ਇਹਦੇ ਉੱਤੇ।
ਹੂੰ ਇਹਦਾ ਹੀ ਮੁੱਲ ਆ। ਹੂੰ ਹਾਂ ਮਿਲੇ ਕਿੱਥੋਂ ਬਾਈ?
ਬਾਈ ਇਹ ਕਾਲੇ ਕਿਉਂ ਜੀ, ਉਹ ਬਾਈ ਮੱਤੇ ਵਾਲੇ ਵੀ
ਅੱਛਾ ਕਾਲੇ ਗਿਆ ਤੋਂ। ਇਹ ਜਿਹੜਾ ਹੁਣ ਪੇਜ ਬਣਾਇਆ ਆਪਣਾ, ਉਹਦਾ ਕੀ ਨਾਂ?
ਉਹ ਆਪਣਾ ਸਮਰਸੀਬਲ ਸਰਵਿਸ ਦੇ ਨਾਂ ਤੇ ਬਣਾਇਆ ਹੈਗਾ ਜੀ। ਬਹੁਤਾ ਧਿਆਨ ਤਾਂ ਨਹੀਂ ਦਿੱਤਾ ਜਾਂਦਾ, ਚਲੋ ਕੋਸ਼ਿਸ਼ ਕਰਾਂਗੇ ਹੌਲੀ ਹੌਲੀ। ਇਹ ਹਾਂਜੀ, ਆਪਾਂ ਨੂੰ ਇਹ ਹੁੰਦਾ ਜੀ ਵੀ ਇਹ ਇੱਕ ਸੇਵਾ ਵਾਲਾ ਕੰਮ ਹੀ ਆ।
ਨਹੀਂ ਕੋਈ ਨਹੀਂ, ਉਹ ਯਾਰ ਅੱਗੇ ਹੈਕ ਕਰ ਲਿਆ ਕਿਸੇ ਬੰਦੇ ਨੇ।
ਜਿਵੇਂ ਮੰਨ ਕੇ ਚਲੋ ਕਿਸੇ ਦਾ ਕੁਝ ਬਚਾਅ ਹੋ ਜੇ ਆਪਣਾ ਦੇਖ ਕੇ ਨਾ, ਜਿਵੇਂ ਤੁਹਾਡੀ ਵੀਡੀਓ ਦੇਖ ਕੇ ਲੋਕ ਅਵੇਅਰ ਹੁੰਦੇ ਆ ਜੀ।
ਹੂੰ
ਇਹ ਉਹੀ ਕਨੈਕਟਰ ਆ ਜੀ ਜਿਹੜਾ ਰੌਲਾ ਪਾਉਂਦਾ ਸੀ,
ਹਾਂ ਸ਼ਾਂਤ ਹੋ ਗਿਆ
ਪਤਾ ਵੀ ਨਹੀਂ ਲੱਗਦਾ ਕੋਲੇ ਖੜਿਆ ਚੱਲਦਾ ਕਿ ਬੰਦ।
ਬਾਈ। ਨੰਗੀਆਂ ਤਾਰਾਂ ਹੱਥ 'ਚ ਫੜੀ ਫਿਰਦਾ ਤੂੰ ਯਾਰ, ਨੰਗੀਆਂ ਤਾਰਾਂ ਹੱਥ 'ਚ ਫੜੀ ਫਿਰਦਾ ਵੀ ਚਾਰ ਸੌ ਚਾਲੀ।
ਹਾਂਜੀ, ਨਹੀਂ ਜੀ, ਇਹ ਸੀਰੀਜ਼ ਹੈ ਜੀ,
ਆਈ ਆ ਯਾਰ,
ਇਹ ਸੀਰੀਜ਼ ਦੇ ਨਾਲ ਹੀ ਚਲਾਇਆ ਸੀ।
ਕੋਈ ਵੀ ਜੇ ਆਪਾਂ ਕਿੱਤਾ ਕਰਦੇ ਆ ਉਹਦਾ।
ਹਾਂ, ਆਪਣਾ ਤੁਸੀਂ ਥੋੜਾ ਜਿਹਾ ਉਹਨੂੰ ਸਾਵਧਾਨੀ ਨਾਲ ਕਰਨਾ ਚਾਹੀਦਾ ਬਾਈ। ਇਹ ਇਹ ਕੰਮ 'ਚ ਕੋਈ ਰਿਸਕ ਨਹੀਂ ਹੈਗਾ, ਤੁਸੀਂ ਇਹਨੂੰ ਖੋਲ ਕੇ ਘਰੇ ਲੈ ਆਓ, ਬਾਹਲੀ ਗੱਲ ਆ ਯਾਰ, ਪੱਖੇ ਥੱਲੇ ਬਹਿ ਕੇ ਰਿਪੇਅਰ ਕਰ ਲਓ, ਠੀਕ ਹੈ ਜੀ। ਹਾਂ, ਲਾਈਨ ਕੱਟ ਕੇ ਤੁਸੀਂ ਇਹਨੂੰ ਘਰੇ ਲੈ ਆਓ।
ਆਹੋ ਆ ਘਰੇ ਲੈ ਆਓ, ਸਹੀ ਗੱਲ ਆ।
ਹਾਂ, ਆ ਪੱਤੀਆਂ ਦੇਖੋ ਹੁਣ ਵਧੀਆ ਹੋ ਗਈਆਂ ਪੂਰੀਆਂ, ਜਿਹੜੀਆਂ ਉੱਤੇ ਸ਼ੋਰਾ ਜੰਮਿਆ ਪਿਆ ਸੀ, ਹੁਣ ਇਹ ਲੌਂਗ ਟਾਈਮ ਚੱਲਣਗੀਆਂ, ਜ਼ਿਆਦਾ ਨਹੀਂ ਘਸਾਉਣੀਆਂ।
ਪਰ ਇਹ ਇਹ ਘਸਾਉਣੀਆਂ ਨਹੀਂ, ਜ਼ਿਆਦਾ ਨਹੀਂ ਘਸਾਉਣੀਆਂ, ਰੇਤੀ ਨਹੀਂ ਲਾਉਣੀ।
ਬਸ ਉੱਤੋਂ ਨਾ ਇਹਦੇ ਵਿੱਚ ਆਹ ਸ਼ੋਰਾ ਹੀ ਸਾਫ਼ ਕਰਨਾ, ਤਿੰਨ ਸੌ ਵੀਹ ਨੰਬਰ ਪੇਪਰ ਆ ਜੀ, ਠੀਕ ਹੈ ਜੀ।
ਹਾਂ ਆਵੇ
ਆਮ ਹੀ ਹੁੰਦਾ ਰੰਗ ਰੂੰਗ ਵਾਲਿਆਂ ਨੇ ਕਰਕੇ ਕਰੇ।
ਨਹੀਂ, ਜੇ ਇੱਕ ਸੌ ਵੀਹ ਦੇ ਥੱਲੇ ਮਿੱਟੀ ਤੇ ਘਸਾ ਦੇਵੇ,
ਆ ਮਿੱਟੀ ਤੇ ਨਹੀਂ ਨਿਖਰਦੀਆਂ, ਜਾਂ ਫਿਰ ਫਰਸ਼ ਜਾਂ ਸੀਮਟ ਦੇ ਉੱਤੇ ਵੀ।
ਸੀਮੈਂਟ ਪਲਾਸਟਰ ਤੇ, ਪਰ ਘਸਾਉਣੀ ਬਹੁਤ
ਹਾਂ, ਸੀਮਟ ਤੇ ਘਸਾ ਦਿਓ। ਆਹ ਆਹ ਕਿਹੜਾ ਕੋਈ ਮਹਿੰਗੀ ਚੀਜ਼ ਆ ਯਾਰ, ਆਮ ਹੀ ਘਰਾਂ 'ਚ ਸੱਟੇ ਹੁੰਦੇ ਆ ਰੰਗ ਰੂੰਗ ਵਾਲੇ ਘਰਾਂ 'ਚ।
ਨਹੀਂ। ਕਈ ਵਾਰ ਚਲੋ ਹੁੰਦਾ ਹੀ ਹੈ, ਕਿਉਂਕਿ ਨਹੀਂ ਦੁਕਾਨ ਦੀ ਗੱਲ ਹੋਰ ਹੋ ਜਾਂਦੀ ਹੈ, ਘਰੇ ਆਪਣੇ ਘਾਲ ਹੋ ਜਾਂਦੀ ਲਿਆਉਣ ਦੀ।
ਵੀਹਾਂ ਰੁਪਈਆਂ ਦਾ ਪੇਪਰ ਆ, ਜੇ ਤੁਸੀਂ ਕਰਨਾ। ਹਾਂਜੀ ਹਾਂਜੀ ਹਾਂਜੀ, ਉਹਨੇ ਸਾਫ਼ ਕਰ ਦਿਓ, ਕਿਸੇ ਚੀਜ਼ ਨਾਲ ਕਰ ਦਿਓ,
ਪਰ ਇਹ ਵੀ ਇਹ ਖਿਆਲ ਰੱਖਣਾ ਵੀ ਤਾਂਬਾ ਤਾਂਬਾ ਨਾ ਨਿਕਲੇ ਉਹਦਾ।
ਜ਼ਿਆਦੇ ਨਹੀਂ ਬਸ। ਹਾਂ, ਬਸ ਇਹਦਾ ਮਾਈਨਰ ਜਿਹਾ ਤੋਂ ਘਸਾ ਕੇ ਇਹਨੂੰ ਸਾਫ਼ ਕਰ ਦੇਣਾ ਹੈਗਾ।
ਚਲ ਕੋਈ ਨਹੀਂ,
ਇੱਕ ਬਾਈ ਦਾ ਕੁਐਸਚਨ ਸੀਗਾ, ਆਹ ਸਟਾਰਟਰ ਲੱਗਿਆ ਸੀਗਾ ਜੀ ਦਸ ਐਚ ਪੀ ਨੂੰ।
ਆਹ ਵਾਲਾ?
ਹਾਂ।
ਹਾਂ।
ਬਾਈ ਕਹਿੰਦਾ ਯਾਰ ਇਹ ਕੱਟ ਨਹੀਂ ਕਰਦੀ ਰਿਲੇ, ਵੀ ਬਹੁਤ ਟਾਈਮ ਬਾਅਦ ਕਰਦੀ ਆ।
ਆਹ ਵਾਲੀ ਥਰਮਲ ਰਿਲੇ, ਅੱਛਾ।
ਹਾਂ ਹਾਂਜੀ, ਆਪਾਂ ਨਾ ਇਹਦੇ ਜਿਹੜੀ ਥਰਮੋਸਟੇਟ ਇਹਦੇ ਤੇ ਆਪਾਂ ਦੱਸ ਦਿੰਨੇ ਆ ਕਿਸਾਨ ਵੀਰਾਂ ਨੂੰ ਵੀ ਜਿਹੜਾ ਇਹਦੀ ਸਿਆਲਾਂ ਦੇ ਵਿੱਚ ਕਟਿੰਗ ਆ ਨਾ ਪ੍ਰੋਸੈਸ, ਉਹ ਥੋੜਾ ਲੰਮਾ ਹੋ ਜਾਂਦਾ, ਕਿਉਂਕਿ ਇਹਨੇ ਮੌਸਮ ਦੇ ਵੈਦਰ ਇਹਨੂੰ ਬਹੁਤ ਇਫੈਕਟ ਕਰਦਾ ਹੈ ਜੀ। ਜਿੰਨੀ ਗਰਮੀ ਵੱਧ, ਗਰਮੀ ਤਾਂ ਕਈ ਵੇਲੇ ਉਹ ਵੀ ਅੰਡਰ ਐਂਪੀਅਰ ਵੀ ਟ੍ਰਿਪ ਕਰਨ ਲੱਗ ਪੈਂਦੀ ਹੈ ਜੀ ਇਹ। ਜਦੋਂ ਇਹ ਤੇ ਧੁੱਪ ਪੈਂਦੀ ਆ, ਠੀਕ ਹੈ ਜੀ, ਪੰਤਾਲੀ ਅਠਤਾਲੀ ਡਿਗਰੀ ਟੈਂਪਰੇਚਰ ਹੋ ਜਾਂਦਾ ਆ, ਠੀਕ ਹੈ ਜੀ, ਤੇ ਪਲੱਸ ਮੋਟਰ ਚੱਲਦੀ ਆ ਦੁਪਹਿਰ ਦੇ ਨਾਗੇ ਤੇ, ਠੀਕ ਹੈ ਜੀ।
ਹੂੰ।
ਫਿਰ ਇਹ ਕੀ ਕਰਦੀ, ਜੇ ਮੰਨ ਕੇ ਚਲੋ ਆਪਾਂ ਕਹਿੰਦੇ ਹੁੰਦੇ ਆ ਵੀ ਦੋ ਜਾਂ ਤਿੰਨ ਐਂਪੀਅਰ ਵਧਾ ਕੇ ਰੱਖੋ, ਵੀ ਜਿਹੜੀ ਮੋਟਰ ਵੀਹ ਇੱਕੀ ਐਂਪੀਅਰ ਲੈਂਦੀ ਉਹਨੂੰ ਚੌਵੀ ਤੇ ਕਰ ਲਓ, ਠੀਕ ਹੈ ਜੀ, ਜਿਹੜੀ ਚੌਵੀ ਲੈਂਦੀ ਹੈ, ਠੀਕ ਹੈ ਜੀ, ਉਹਨੂੰ ਅਠਾਈ ਤੇ ਕਰ ਲਓ, ਤੇ ਤਿੰਨ ਚਾਰ ਐਂਪੀਅਰ, ਕਿਉਂਕਿ ਕਈ ਵਾਰੀ ਵੋਲਟੇਜ ਘੱਟ ਜਾਂਦੀ ਹੈ ਫਿਰ ਮੋਟਰ ਸਿਰ ਆ ਸਿਰ ਪਾਣੀ ਵੱਧ ਗਿਆ, ਇਹਦਾ ਰਿਲੇ ਵਧਾ ਦੇ ਪਾਣੀ ਵੱਧ ਜੂਗਾ।
ਕਈ ਸਲਾਗੇ ਇਹੋ ਜਿਹੇ ਵੀ ਵਾਈ ਵੀ ਕਰ ਦਿੰਦੇ ਆ।
ਇਹਦੇ ਨਾਲ ਕੋਈ ਹੱਲ ਨਹੀਂ ਹੈਗਾ ਪਾਣੀ ਦਾ, ਇਹਦੇ ਨਾਲ ਨਹੀਂ ਸੰਬੰਧ ਹੈਗਾ, ਲਾਈਟ ਨਹੀਂ ਵਧਣੀ।
ਉਹਦਾ ਭਰਾਵੋ ਸੁੱਚ ਆ, ਇੱਕ ਪ੍ਰੋਟੈਕਸ਼ਨ ਆ।
ਹਾਂਜੀ, ਇਹ ਇਹਨੂੰ ਤਾਂ ਨਾ ਗਰਮੀ ਦਾ ਬਹੁਤ ਇਫੈਕਟ ਪੈਂਦਾ ਹੈ।
ਉਹ ਤਾਂ ਪੈਣਾ ਹੀ ਆ।
ਬਾਈ ਕਹਿੰਦਾ ਹਾਂ, ਕਹਿੰਦਾ ਟਾਈਮ ਬਾਅਦ ਟ੍ਰਿਪ ਕਰਦੀ ਹੈ।
ਅਸਲ ਦੇ ਵਿੱਚ ਇਹਦਾ ਜਦੋਂ ਨਾ ਹੀ ਥਰਮਲ ਥਰਮਲ ਗਰਮੀ ਨੂੰ ਕਹਿੰਦੇ ਆ, ਇਹਦੇ ਅੰਦਰ ਉਹ ਪੱਤੀਆਂ ਲੱਗੀਆਂ।
ਹਾਂ ਹਾਂਜੀ ਹਾਂਜੀ ਹਾਂਜੀ, ਗਰਮੀ ਕਹਿੰਦੇ ਜੀ। ਇਹ ਪੁਰਾਣਾ ਮਾਡਲ ਆ ਤੁਹਾਡਾ ਕਾਫੀ, ਇਹ ਹੁਣ ਤਾਂ ਇਹਨਾਂ ਨੇ ਡੱਬੇ ਹੋਰ ਕਰਤੇ।
ਹਾਂਜੀ।